ਰਿਹਾਇਸ਼ੀ ਇਲਾਕੇ 'ਚ ਵੱਡਾ ਬਵਾਲ।
ਇਹ ਦੁਕਾਨ ਮੀਟ ਦੀ ਬਣ ਰਹੀ ਹੈ ਦੁਕਾਨ, ਇਹ ਕਹਿੰਦੇ ਖੁੱਲ੍ਹਣੀ ਨਹੀਂ ਚਾਹੀਦੀ, ਅਸੀਂ ਰੌਲਾ ਪਾ ਦਾਂਗੇ।
ਭਖਿਆ ਮਾਹੌਲ, ਬੀਬੀਆਂ ਵੀ ਹੋਈਆਂ ਤੱਤੀਆਂ।
ਅਸੀਂ ਇੱਥੇ ਨਹੀਂ ਖੋਲ੍ਹਣ ਨਹੀਂ ਦੇਣੀ। ਬਹੁਤ ਮੁਸ਼ਕਲ ਹੁੰਦੀ, ਸਮੈਲ ਬਹੁਤ ਆਉਂਦੀ ਹੈ।
ਤੇ ਦੁਕਾਨਦਾਰ ਕਹਿੰਦਾ ਮੈਂ ਸ਼ੀਸ਼ੇ ਲਾ ਦਾਂਗਾ।
ਸ਼ੀਸ਼ੇ ਲਾਈ ਜਾਵੇ ਇੱਥੇ, ਅਸੀਂ ਇੱਥੇ ਨਹੀਂ ਖੋਲ੍ਹਣ ਦੇਣੀ।
ਅਸੀਂ ਕਰਨੇ ਬੱਚਿਆਂ ਦੇ ਰਿਸ਼ਤੇ, ਪਾਵਾਂਗੇ ਰੌਲਾ।
ਕਾਰਨ ਕੀ ਹੈ, ਕੱਲ੍ਹ ਨੂੰ ਅਸੀਂ ਬੱਚਿਆਂ ਦੇ ਇੱਥੇ ਰਿਸ਼ਤੇ ਕਰਨੇ ਆ, ਸਾਨੂੰ ਦਿੱਕਤ ਹੈ।
ਮਹੱਲੇ ਵਾਲਿਆਂ ਨੂੰ ਇਤਰਾਜ਼ ਹੈ ਤੇ ਘੱਟੋ ਘੱਟ ਕਿਸੇ ਨੂੰ ਕੌਨਫੀਡੈਂਸ ਲਿੱਤਾ ਹੁੰਦਾ, ਪਤਾ ਹੁੰਦਾ ਕਿ ਇੱਥੇ ਦੁਕਾਨਾਂ ਖੁੱਲ੍ਹ ਰਹੀਆਂ। ਖੁੱਲ੍ਹਣ ਤੋਂ ਬਾਅਦ ਚਲਾਨ ਹੋ ਜਾਣਾ, ਉਹ ਤਾਂ ਖਾਨਾ ਪੂਰਤੀ ਵਾਲੀ ਗੱਲ ਹੋ ਗਈ। ਜੇ 200 ਚਲਾਨ ਵੀ ਹੋਇਆ ਤਾਂ ਖਾਨਾ ਪੂਰਤੀ ਕਰਤੀ।
ਗਲੀ ਵਿੱਚ ਲੱਗੀ ਹੋਈ ਲੋਕਾਂ ਦੀ ਭੀੜ ਤੇ ਪੁਲਿਸ ਕਿਸੇ ਵੱਡੇ ਬਵਾਲ ਦੀਆਂ ਤਸਵੀਰਾਂ ਨੂੰ ਬਿਆਨ ਕਰ ਰਹੀ ਹੈ। ਲੋਕਾਂ ਦਾ ਇਕੱਠ ਹੋਇਆ ਪਿਆ ਹੈ ਤੇ ਇੱਕ ਦੁਕਾਨ ਦੇ ਬਾਹਰ ਇਹ ਇਕੱਠ ਹੋਇਆ ਹੈ, ਜਿੱਥੇ ਕਿ ਪੁਲਿਸ ਵੀ ਮੌਜੂਦ ਹੈ। ਮਾਹੌਲ ਭਖਿਆ ਹੋਇਆ ਹੈ ਤੇ ਇਹ ਤਸਵੀਰਾਂ ਇੱਕ ਰਿਹਾਇਸ਼ੀ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਲੋਕਾਂ ਦੇ ਵੱਲੋਂ ਇਕੱਠੇ ਹੋ ਕੇ ਇੱਕ ਦੁਕਾਨ ਖੋਲ੍ਹਣ ਨੂੰ ਲੈ ਕੇ ਵੱਡਾ ਬਵਾਲ ਮਚਾਇਆ ਗਿਆ। ਲੋਕਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਰਹੀ ਹੈ ਤੇ ਪੁਲਿਸ ਅਧਿਕਾਰੀ ਮੌਕੇ ਤੇ ਪੁਲਿਸ ਦੀ ਗੱਡੀ ਲੈ ਕੇ ਪਹੁੰਚੇ ਨੇ ਤੇ ਇਸ ਸਾਰੇ ਬਵਾਲ ਦੇ ਵਿੱਚ ਇਸ ਰਿਹਾਇਸ਼ੀ ਇਲਾਕੇ ਦੀਆਂ ਮਹਿਲਾਵਾਂ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਵੱਲੋਂ ਇਸ ਦੁਕਾਨ ਨੂੰ ਬੰਦ ਕਰਵਾਉਣ ਦੀ ਗੱਲ ਆਖੀ ਜਾ ਰਹੀ ਹੈ। ਲੋਕਾਂ ਦੀ ਭੀੜ ਦੇ ਨਾਲ ਭਰਿਆ ਹੋਇਆ ਇਹ ਇਲਾਕਾ ਤੇ ਤੰਗ ਆਈਆਂ ਹੋਈਆਂ ਇਸ ਰਿਹਾਇਸ਼ੀ ਇਲਾਕੇ ਦੀਆਂ ਮਹਿਲਾਵਾਂ ਨੇ ਤਾਂ ਇੱਥੋਂ ਤੱਕ ਗੱਲ ਕਹਿ ਦਿੱਤੀ ਹੈ ਕਿ ਉਹਨਾਂ ਨੇ ਆਪਣੇ ਬੱਚਿਆਂ ਦੇ ਰਿਸ਼ਤੇ ਕਰਨੇ ਨੇ, ਉਹ ਤਾਂ ਰੌਲਾ ਪਾਉਣਗੀਆਂ। ਉੱਥੇ ਹੀ ਦੁਕਾਨ ਬੰਦ ਕਰਵਾਉਣ ਨੂੰ ਲੈ ਕੇ ਇਕੱਠੀਆਂ ਹੋਈਆਂ ਇਸ ਇਲਾਕੇ ਦੀਆਂ ਮਹਿਲਾਵਾਂ ਦਾ ਵੀ ਕਹਿਣਾ ਹੈ ਕਿ ਇਸ ਦੁਕਾਨ ਨੂੰ ਬੰਦ ਕਰਵਾਇਆ ਜਾਵੇ, ਨਹੀਂ ਤਾਂ ਇਹ ਰੌਲਾ ਪਾਉਣਗੇ। ਦਰਅਸਲ ਇਹ ਵੱਡੇ ਬਵਾਲ ਦੀਆਂ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਦੁਕਾਨ ਨੂੰ ਬੰਦ ਕਰਵਾਉਣ ਨੂੰ ਲੈ ਕੇ ਲੋਕ ਇਕੱਠੇ ਹੋ ਗਏ ਨੇ ਤੇ ਲੋਕਾਂ ਦੇ ਵੱਲੋਂ ਵੱਡਾ ਬਵਾਲ ਮਚਾਇਆ ਜਾ ਰਿਹਾ ਹੈ। ਸਥਾਨਕ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਚਲਾਨ ਕੱਟਣ ਦੇ ਨਾਲ ਖਾਨਾ ਪੂਰਤੀ ਕੀਤੀ ਜਾ ਰਹੀ ਹੈ, ਜਦਕਿ ਇੱਥੇ ਪਹਿਲਾਂ ਹੀ ਹੋਰ ਦੁਕਾਨਾਂ ਵੀ ਖੁੱਲੀਆਂ ਹੋਈਆਂ ਨੇ ਤੇ ਹੁਣ ਇੱਕ ਹੋਰ ਦੁਕਾਨ ਖੋਲੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਦੁਕਾਨ ਦੇ ਵਿੱਚ ਕੰਮ ਚੱਲ ਰਿਹਾ ਤੇ ਉੱਥੇ ਗਲੀ ਦੇ ਵਿੱਚ ਲੋਕਾਂ ਦਾ ਜਮਾਵੜਾ ਲੱਗਿਆ ਹੋਇਆ ਹੈ। ਵਿੱਚ ਪੁਲਿਸ ਅਧਿਕਾਰੀ ਅਤੇ ਉਹਨਾਂ ਦੀਆਂ ਸਾਇਰਨ ਮਾਰਦੀਆਂ ਹੋਈਆਂ ਗੱਡੀਆਂ ਵੀ ਨਜ਼ਰ ਆ ਰਹੀਆਂ ਨੇ। ਇਹਨਾਂ ਤਸਵੀਰਾਂ ਨੂੰ ਦੇਖ ਕੇ ਤਾਂ ਇੰਜ ਲੱਗ ਰਿਹਾ ਜਿਸ ਤਰ੍ਹਾਂ ਕਿ ਕਾਫੀ ਵੱਡਾ ਬਵਾਲ ਮਚਿਆ ਹੋਵੇ।
ਇਹ ਦੁਕਾਨ ਜੋ ਤੁਸੀਂ ਆਪਣੇ ਟੀਵੀ ਸਕਰੀਨ ਤੇ ਦੇਖ ਰਹੇ ਹੋ, ਜਿਸ ਦੇ ਵਿੱਚ ਕੁਝ ਲੋਕ ਖੜੇ ਨੇ ਤੇ ਉਸ ਦੇ ਵਿੱਚ ਕੰਮ ਚੱਲ ਰਿਹਾ ਹੈ। ਅਸਲ ਵਿੱਚ ਇਸੇ ਦੁਕਾਨ ਨੂੰ ਬੰਦ ਕਰਵਾਉਣ ਨੂੰ ਲੈ ਕੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਲੋਕਾਂ ਦੇ ਵੱਲੋਂ ਬਵਾਲ ਕੀਤਾ ਗਿਆ, ਜਿਸ ਵਿੱਚ ਮਹਿਲਾਵਾਂ ਨੇ ਵੀ ਆਪਣੀ ਹਿੱਸੇਦਾਰੀ ਪਾਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਦੁਕਾਨ ਨੂੰ ਬੰਦ ਕਰਵਾਇਆ ਜਾਵੇ।
ਇਹ ਦੁਕਾਨ ਮੀਟ ਦੀ ਬਣ ਰਹੀ ਹੈ ਦੁਕਾਨ, ਇਹ ਕਹਿੰਦੀ ਖੁੱਲਣੀ ਨਹੀਂ ਚਾਹੀਦੀ, ਅਸੀਂ ਰੌਲਾ ਪਾ ਦਾਂਗੇ ਬਸ।
ਦੁਕਾਨ ਕਿਹੜੀ, ਕੀ ਦਿੱਕਤ ਕੀ ਆ ਰਹੀ ਲੋਕਾਂ ਨੂੰ?
ਪਰੇਸ਼ਾਨੀ।
ਕਿਸ ਚੀਜ਼ ਦੀ?
ਇਹ ਬਸ ਦੁਕਾਨ ਮੀਟ ਦੀ ਦੁਕਾਨ ਬਣਨੀ ਨਹੀਂ ਚਾਹੀਦੀ।
ਨਹੀਂ ਬਣਨੀ ਚਾਹੀਦੀ।
ਇਹ ਮੀਟ ਦੀ ਦੁਕਾਨ ਦਾ ਅਸੀਂ ਇੱਥੇ ਨਹੀਂ ਖੋਲ੍ਹਣ ਨਹੀਂ ਦੇਣੀ।
ਕਾਰਨ ਕੀ ਹੈ?
ਕਾਰਨ ਕੀ ਹੈ, ਕੱਲ੍ਹ ਨੂੰ ਅਸੀਂ ਬੱਚਿਆਂ ਦੇ ਇੱਥੇ ਰਿਸ਼ਤੇ ਕਰਨੇ ਆ, ਸਾਨੂੰ ਦਿੱਕਤ ਹੈ।
ਦਿੱਕਤ ਹੈ।
ਹਾਂ, ਨਾਲੇ ਇੱਥੋਂ ਲੰਘਣਾ ਕਰਨਾ ਸਾਨੂੰ ਬਹੁਤ ਮੁਸ਼ਕਲ ਹੋਣੀ, ਸਮੈਲ ਬਹੁਤ ਆਉਂਦੀ ਹੈ।
ਤੇ ਦੁਕਾਨਦਾਰ ਕਹਿੰਦਾ ਮੈਂ ਸ਼ੀਸ਼ੇ ਲਾਵਾਂਗਾ ਕੋਈ।
ਸ਼ੀਸ਼ੇ ਲਾਈ ਜਾਵੇ, ਇੱਥੇ ਅਸੀਂ ਇੱਥੇ ਨਹੀਂ ਖੋਲ੍ਹਣ ਦੇਣੀ।
ਨਹੀਂ ਖੋਲ੍ਹਣ।
ਇਹ ਸੰਡੇ ਨੂੰ ਇੰਨਾ ਇੱਥੇ ਰਸ਼ ਹੁੰਦਾ ਵਾ, ਅੱਗੇ ਇੰਨਾ ਰਸ਼ ਹੈ, ਇੱਥੇ ਤਾਂ ਹੋਰ ਰਸ਼ ਹੋ ਜਾਣਾ ਵਾ।
ਉਧਰ ਇਸ ਮੀਟ ਦੀ ਦੁਕਾਨ ਖੁੱਲਣ ਦੇ ਉੱਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਇੱਕ ਰਿਹਾਇਸ਼ੀ ਇਲਾਕਾ ਹੈ ਤੇ ਇੱਥੇ ਪਹਿਲਾਂ ਵੀ ਅਜਿਹੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ ਜੋ ਕਿ ਰਿਹਾਇਸ਼ੀ ਇਲਾਕੇ ਦੇ ਲਈ ਸਹੀ ਨਹੀਂ ਹੈ। ਇਸ ਲਈ ਇਹ ਨਵੀਂ ਦੁਕਾਨ ਖੁੱਲਣ ਦੇ ਉੱਪਰ ਉਹ ਇਸ ਦਾ ਵਿਰੋਧ ਕਰਦੇ ਨੇ ਤੇ ਉਹ ਇਸ ਦੁਕਾਨ ਨੂੰ ਨਹੀਂ ਖੁੱਲਣ ਦੇਣਗੇ।
ਅੱਜ ਜਿਹੜੇ ਵੀ ਮੌਕੇ ਦੇ ਅਫਸਰ ਹੈ, ਉਹਨਾਂ ਨੂੰ ਪਹਿਲਾਂ ਜਾ ਕੇ ਮਿਲਿਆ ਜਾਏਗਾ, ਉਹਨਾਂ ਨੂੰ ਪੁੱਛਿਆ ਜਾਏਗਾ ਕਿ ਜਿਹੜੀ ਪਰਮਿਸ਼ਨ ਆ ਉਹ ਕਿੱਦਾਂ ਦਿੱਤੀ ਹੈ। ਆਫਟਰ ਜੇ ਦੁਕਾਨਦਾਰ ਨੂੰ ਪਰਮਿਸ਼ਨ ਮਿਲੀ ਹੈ, ਉਹਨੇ ਤਾਂ ਦੁਕਾਨ ਖੋਲ੍ਹੀ ਹੋਣੀ ਹੈ।
ਜੀ।
ਮਹੱਲੇ ਵਾਲਿਆਂ ਨੂੰ ਇਤਰਾਜ਼ ਹੈ ਤੇ ਘੱਟੋ ਘੱਟ ਕਿਸੇ ਨੂੰ ਕੌਨਫੀਡੈਂਸ ਲਿੱਤਾ ਹੁੰਦਾ, ਪਤਾ ਹੁੰਦਾ ਕਿ ਇੱਥੇ ਦੁਕਾਨਾਂ ਖੁੱਲ੍ਹ ਰਹੀਆਂ। ਇੱਥੇ ਪਹਿਲਾਂ ਜਿਹੜੀਆਂ ਦੁਕਾਨਾਂ ਉਹਦੇ ਤੋਂ ਵੀ ਮਹੱਲੇ ਵਾਲੇ ਪਰੇਸ਼ਾਨ ਹੈ। ਜਿਹੜੀ ਉਹ ਨਵੀਂ ਦੁਕਾਨ ਖੁੱਲ੍ਹੀ ਆ, ਉਹਦੇ ਕਰਕੇ ਹੋਰ ਦਿੱਕਤ ਆ ਰਹੀ। ਉੱਦਾਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ, ਜਿਹੜੇ ਆ ਡੰਗਰ ਹੈ ਨਹੀਂ ਵੱਢੇ ਜਾਣਗੇ ਭਾਈ, ਇਹ ਤਾਂ ਹੁਣ ਸ਼ਰੇਆਮ ਤੁਹਾਡੇ ਸਾਹਮਣੇ ਹੈ ਜੋ ਕੁਛ ਹੈ।
ਉਧਰ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਲੋਕਾਂ ਵੱਲੋਂ ਮਚਾਏ ਗਏ ਇਸ ਬਵਾਲ ਤੇ ਚੱਲਦਿਆਂ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਸੁਣ ਲਓ।
ਮਾਮਲਾ ਦੁਕਾਨ ਦੇ ਵਿੱਚ ਮੀਟ ਦੀ ਦੁਕਾਨ ਖੋਲ੍ਹਣ ਦੀ ਤਿਆਰੀ ਕਰਦੇ ਸੀ ਅਗਲੇ, ਉਹ ਉਹਨਾਂ ਨੇ ਅਜੇ ਖੋਲ੍ਹੀ ਨਹੀਂ, ਕੋਈ ਕੁਛ ਨਹੀਂ ਹੋਇਆ, ਕੰਸਟਰਕਸ਼ਨ ਚੱਲਦੀ ਹੈ ਉਹਨਾਂ ਦੀ।
ਹਾਂਜੀ, ਜੀ।
ਬਾਕੀ ਅਗਲੀ ਕਾਰਵਾਈ ਵਿਰੋਧ ਕਰ ਰਹੇ ਨੇ।
ਇਲਾਕੇ ਦੇ ਲੋਕ ਵਿਰੋਧ ਕਰ ਰਹੇ ਨੇ, ਕਹਿੰਦੇ ਮੀਟ ਦੀ ਦੁਕਾਨ ਨਹੀਂ ਖੋਲ੍ਹਣੀ ਚਾਹੀਦੀ।
ਹਾਂ, ਕੋਈ ਸਾਡੇ ਕੋਲ ਕੰਪਲੇਂਟ ਆਊਗੀ, ਅਸੀਂ ਫਿਰ ਉਸ ਹਿਸਾਬ ਨਾਲ ਕਾਰਵਾਈ ਕਰ ਲਾਂਗੇ।
ਬੋਰਡ ਵਗੈਰਾ ਲੱਗ ਚੁੱਕੇ ਆ ਜੀ। ਮਤਲਬ
ਕੋਈ ਅਗਾਂਹ ਉਹਨਾਂ ਕੋਲ ਪਰਮਿਸ਼ਨ ਹੋਊਗੀ, ਉਹ ਦੇਖਾਂਗੇ ਸਾਰਾ ਕੁਛ, ਉਹਨਾਂ ਨੂੰ ਬੁਲਾਇਆ।
ਦੋਨੋਂ ਪਾਰਟੀਆਂ ਨੂੰ ਹੁਣ ਥਾਣੇ ਬੁਲਾਇਆ।
ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰ ਪੰਜਾਬ ਦੇ ਕਿਸ ਜ਼ਿਲ੍ਹੇ ਦੇ ਵਿੱਚ ਇਹ ਵੱਡਾ ਬਵਾਲ ਹੋਇਆ, ਜਿੱਥੇ ਕਿ ਲੋਕਾਂ ਨੂੰ ਗਲੀਆਂ ਦੇ ਵਿੱਚ ਇਕੱਠਾ ਹੋਣਾ ਪੈ ਗਿਆ ਤੇ ਉਹ ਵੀ ਰਿਹਾਇਸ਼ੀ ਇਲਾਕੇ ਦੇ ਲੋਕਾਂ ਨੂੰ। ਦੱਸ ਦਈਏ ਕਿ ਇਹ ਤਸਵੀਰਾਂ ਹੌਜ਼ਰੀ ਹੱਬ ਲੁਧਿਆਣਾ ਦੇ ਜਨਕਪੁਰੀ ਇਲਾਕੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਮੀਟ ਦੀ ਦੁਕਾਨ ਖੁੱਲਣ ਦਾ ਵਿਰੋਧ ਰਿਹਾਇਸ਼ੀ ਇਲਾਕੇ ਦੇ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਚੱਲਦਿਆਂ ਮਹਿਲਾਵਾਂ ਦੇ ਵੱਲੋਂ ਵੀ ਇਸ ਇਲਾਕੇ ਦੇ ਵਿੱਚ ਇਸ ਮੀਟ ਦੀ ਦੁਕਾਨ ਦੇ ਖੁੱਲਣ ਦੇ ਉੱਪਰ ਇਤਰਾਜ਼ ਜਤਾਇਆ ਗਿਆ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮੀਟ ਦੀ ਦੁਕਾਨ ਨੂੰ ਲੈ ਕੇ ਮੱਚੇ ਬਵਾਲ ਦੇ ਚੱਲਦਿਆਂ ਜੋ ਰਿਹਾਇਸ਼ੀ ਇਲਾਕੇ ਦੇ ਲੋਕ ਇਕੱਠੇ ਹੋਏ ਨੇ ਤੇ ਪੁਲਿਸ ਵੀ ਪਹੁੰਚੀ ਹੈ ਇਸ ਮਾਮਲੇ ਦੇ ਵਿੱਚ, ਹੁਣ ਅੱਗੇ ਇਸ ਦੁਕਾਨ ਨੂੰ ਲੈ ਕੇ ਪੁਲਿਸ ਕੀ ਕੁਝ ਕਾਰਵਾਈ ਕਰਦੀ ਹੈ, ਇਹ ਤਾਂ ਹੁਣ ਪੁਲਿਸ ਦੀ ਕਾਰਵਾਈ ਤੋਂ ਬਾਅਦ ਹੀ ਗੱਲ ਸਾਹਮਣੇ ਆਏਗੀ ਕਿ ਆਖਿਰ ਪੁਲਿਸ ਇਸ ਮਸਲੇ ਨੂੰ ਕਿਵੇਂ ਹੱਲ ਕਰਦੀ ਹੈ ਤੇ ਇੱਥੇ ਰਿਹਾਇਸ਼ੀ ਇਲਾਕੇ ਦੇ ਲੋਕਾਂ ਨੂੰ ਕੀ ਰਾਹਤ ਦਿੰਦੀ ਹੈ। jagbani ਟੀਵੀ ਦੇ ਲਈ ਲੁਧਿਆਣਾ ਤੋਂ ਰਾਜੇਸ਼ ਗੌਤਮ ਦੀ ਰਿਪੋਰਟ।